ਕਿੰਨੇ ਹੀ ਲੋਕਾਂ ਦਾ ਨਸ਼ਾ ਛਡਵਾ ਚੁੱਕੇ ਨੇ, ਚਿੱਟਾ ਹੋਵੇ, ਭੁੱਕੀ ਹੋਵੇ, ਅਫੀਮ, ਡੋਡੇ ਜਾਂ ਸ਼ਰਾਬ ਦਾ ਨਸ਼ਾ, ਕੋਈ ਵੀ ਨਸ਼ਾ, ਵੱਡੇ ਤੋਂ ਵੱਡਾ ਨਸ਼ਾ ਪਹਿਲੇ ਦਿਨ ਤੋਂ ਬਿਨਾਂ ਕੋਈ ਤੋੜ ਤਕਲੀਫ ਤੋਂ ਛਡਵਾ ਚੁੱਕੇ ਨੇ ਬਾਈ ਹੁਣੀ।
ਦੇਖੋ ਬਾਈ ਜੀ, ਅੱਜ ਕੱਲ੍ਹ ਕੋਈ ਆਪਾਂ ਨਵਾਂ ਰਾਮਬਾਣ ਨਹੀਂ ਹੈਗਾ, ਹਜ਼ਾਰਾਂ ਸਾਲ ਪੁਰਾਣਾ ਆਪਣਾ ਬਜ਼ੁਰਗਾਂ ਦਾ ਚੱਲ ਰਿਹਾ ਆਯੁਰਵੇਦ ਗ੍ਰੰਥਾਂ ਦੇ ਆਧਾਰਿਤ ਦੇ ਉੱਤੇ ਆਪਾਂ ਇੱਕ ਦਵਾਈ ਤਿਆਰ ਕੀਤੀ ਹੈ ਆਯੁਰਵੈਦਿਕ। ਜਦੋਂ ਵੀ ਬੰਦੇ ਨੂੰ ਪੂਰੀ ਤੋੜ ਲੱਗੀ ਹੋਈ ਹੈ, ਆਪਾਂ ਪਹਿਲੀ ਡੋਜ਼ ਦੇ ਨਾਲ ਜਿਹੜੀ ਉਹਦੀ ਤੋੜ ਖਤਮ ਕਰ ਦਾਂਗੇ। ਬੱਚੇ ਦੇ ਮਾਂ ਪਿਓ, ਉਹਦੇ ਰਿਸ਼ਤੇਦਾਰ, ਚਾਚਾ ਮਾਮਾ ਕੌਂਸਲਿੰਗਾਂ ਤਾਂ ਬਥੇਰਾ ਕਰ ਚੁੱਕੇ, ਬਟ ਕੌਂਸਲਿੰਗਾਂ ਦੇ ਨਾਲ ਨਸ਼ਾ ਨਹੀਂ ਛੱਡ ਪਾ ਰਿਹਾ ਹੈਗਾ। ਕਿਉਂ? ਨਸ਼ਾ ਛੱਡਣ ਦੀ ਕੋਸ਼ਿਸ਼ ਕਰਦਾ, ਉਹਨੂੰ ਤੋੜ ਲੱਗਦੀ ਹੈ, ਹੱਡ ਪੈਰ ਦੁਖਦੇ ਨੇ, ਅੱਖਾਂ 'ਚੋਂ ਪਾਣੀ ਆਉਂਦਾ, ਬਾਸੀਆਂ ਆਉਂਦੀਆਂ ਨੇ, ਨੱਕ 'ਚੋਂ ਪਾਣੀ ਚੋਂਦਾ ਹੈਗਾ, ਕਿਉਂਕਿ ਉਹਦੇ ਅੰਦਰ ਕੀ ਹੈ, ਇਮਿਊਨਿਟੀ ਦਾ ਬਿਲਕੁਲ ਖਤਮ ਕਰ ਦਿੰਦਾ ਨਸ਼ਾ। ਉਹ ਖੋਖਲਾਪਨ ਦੂਰ ਕਰਨ ਵਾਸਤੇ ਆਪਾਂ ਨੂੰ ਕੁਛ ਇੱਦਾਂ ਦੀ ਚੀਜ਼ ਤਾਂ ਆਪਣੀ ਬੋਡੀ ਨੂੰ ਪਾਵਰਫੁਲ ਚਾਹੀਦੀ ਨਾ, ਜਿਹੜੀ ਉਸ ਚੀਜ਼ ਨੂੰ ਕਵਰ ਕਰ ਲੇ। ਰਿਵਾਈਵ ਡਾਈਟ ਦੇ ਨਾਮ ਤੇ ਆਪਾਂ ਇੱਕ ਦਵਾਈ ਤਿਆਰ ਕੀਤੀ ਹੈ ਆਯੁਰਵੈਦਿਕ, ਜਿਹੜਾ ਕਿ ਪਹਿਲੇ ਦਿਨ ਤੋਂ ਆਪਾਂ ਨਸ਼ਾ ਛੱਡਣ ਦੀ ਗਰੰਟੀ ਲੈ ਲੈਂਦੇ ਹਾਂ।
ਤੇ ਕਹਿੰਦੇ ਅਸੀਂ ਬੜਾ ਸਮਝਾ ਕੇ ਦੇਖ ਲਾ ਆਪਦੇ ਮੁੰਡੇ ਨੂੰ, ਪਰ ਫੇਰ ਉਹੀ ਇਹ ਨਸ਼ੇ ਦੇ ਵਿੱਚ ਪੈ ਜਾਂਦਾ। ਉਹ ਵੀ ਇੱਥੇ ਨਸ਼ਾ ਛੱਡ ਕੇ ਗਏ ਨੇ।
ਬਿਲਕੁਲ ਜੀ ਬਿਲਕੁਲ, ਆਪਣੇ ਕੋਲ ਪਤਾ ਹੀ ਨਹੀਂ ਕਿੰਨੇ ਕੁੜੀਆਂ ਮੁੰਡੇ, ਠੀਕ ਹੈ, ਵੀ ਜਿਹੜੇ ਕਿ ਕਈ ਕਈ ਸਾਲਾਂ ਤੋਂ ਆਦੀ ਹੋਏ ਸੀ ਨਸ਼ੇ ਦੇ, ਕੋਈ ਕਿਸੇ ਤਰ੍ਹਾਂ ਨਸ਼ਾ ਕਰਦੇ, ਕੋਈ ਕਿਸੇ ਦਾ। ਹਰੇਕ ਬੰਦੇ ਦੀ ਆਪਾਂ ਜਿਹੜੀ ਪ੍ਰਾਈਵੇਸੀ ਆ ਉਹ ਰੱਖਦੇ ਹਾਂ, ਗੁਪਤ ਰੱਖਦੇ ਹਾਂ। ਕਿਉਂ? ਕਿਉਂਕਿ ਹਰ ਇੱਕ ਬੰਦੇ ਦਾ ਅੱਜ ਮਾਰਕੀਟ ਵਿੱਚ ਸਟੇਟਸ ਹੈਗਾ।
ਨਹੀਂ ਬਈ, ਜਿਵੇਂ ਕਹਿੰਦੇ ਆ ਨਾ ਵੀ ਚਿੱਟੇ ਦਾ ਨਸ਼ਾ ਇਹ ਤਾਂ ਛੱਡਿਆ ਹੀ ਨਹੀਂ ਜਾਂਦਾ, ਆਮ ਕਰਕੇ ਸੁਣਨ ਨੂੰ ਮਿਲਦੀਆਂ ਨੇ ਗੱਲਾਂ ਵੀ ਇਹ ਨਹੀਂ ਛੱਡਿਆ ਜਾਂਦਾ, ਪਰ ਸੰਭਵ ਹੈਗਾ ਵੀ ਛੱਡਿਆ?
ਬਿਲਕੁਲ ਵੀਰੇ, ਸੰਭਵ ਹੈਗਾ ਗਾ। ਨਵਾਂ ਨਸ਼ਾ ਕੀ, ਹੁਣ ਆਪਾਂ ਦੇਖਦੇ ਹਾਂ ਕਿ ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਆਉਂਦੀ ਹੈ ਜੀ, ਉਹ ਖਾ ਲੈਂਦਾ ਬੰਦਾ, ਬੰਦੇ ਨੂੰ ਨਸ਼ੇ ਦੀ ਤੋੜ ਨਹੀਂ ਲੱਗਦੀ। ਹੁਣ ਉਹ ਤਾਂ ਆਪ ਹੀ ਇੱਕ ਨਸ਼ਾ ਹੈਗਾ। ਜਾਂ ਤਾਂ ਹੋਵੇ ਵੀ ਹਾਂ ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ ਕੋਈ ਇੱਕ ਮਰਿਆਦਾ ਹੋਵੇ, ਇੱਕ ਲਿਮਟ ਹੋਵੇ ਵੀ ਆਪਾਂ ਓਨਾ ਟਾਈਮ ਗੋਲੀ ਖਾ ਕੇ ਉਸ ਤੋਂ ਬਾਅਦ ਆਪਾਂ ਨੂੰ ਲੋੜ ਨਾ ਪਵੇ, ਬਟ ਉਹ ਤਾਂ ਆਪਣੀ ਉਮਰ ਭਰ ਲੱਗ ਜਾਂਦੀ ਆ।
ਅੱਛਾ, ਨਹੀਂ ਉਹੀ ਕਹਿੰਦੇ ਵੀ ਸਾਨੂੰ ਜੀਭ ਤੇ ਵਾਲੀ ਰੱਖਣ ਵਾਲੀ ਗੋਲੀ ਜਿਹੜੀ ਇਹ ਵੀ ਨਹੀਂ ਛੱਡ ਹੋ ਰਹੀ, ਉਹ ਵੀ ਛਡਾਈਆਂ ਤੁਸੀਂ?
ਹਾਂਜੀ ਹਾਂਜੀ, ਉਹ ਵੀ ਛਡਾਈਆਂ ਨੇ। ਠੀਕ ਹੈ, ਹੁਣ ਆਪਣਾ ਜਿਹੜਾ ਹੈਗਾ ਇਹ ਆਪਣੇ ਕੀ 40 ਤੋਂ ਲੈ ਕੇ 50 52 ਦਿਨ ਦਾ ਕੋਰਸ ਹੈਗਾ, ਬੰਦਾ ਕਰ ਲੈਂਦਾ, ਨਾ ਤਾਂ ਉਹਨੂੰ ਆਪਣੀਆਂ ਪੁੜੀਆਂ ਖਾਣ ਦੀ ਲੋੜ ਪੈਂਦੀ ਹੈ, ਆਪਣੀ ਦਵਾਈ ਖਾਣ ਦੀ ਲੋੜ ਪੈਂਦੀ ਹੈ, ਨਾ ਹੀ ਕੋਈ ਨਸ਼ਾ ਲੈਣ ਦੀ ਲੋੜ ਪੈਂਦੀ।
ਜਿਵੇਂ ਕਹਿੰਦੇ ਪੁਰਾਣੇ ਬਜ਼ੁਰਗ ਹੁੰਦੇ ਨੇ, ਉਹ ਕਹਿੰਦੇ ਬੜੇ ਪੁਰਾਣੇ ਸਮੇਂ ਤੋਂ ਅਫੀਮ ਖਾਂਦੇ ਆ ਰਹੇ ਆ, ਛੱਡ ਨਹੀਂ ਹੁੰਦੀ, ਉਹ ਵੀ ਛਡਾਉਂਗੇ ਫਿਰ?
ਮੈਂ ਕਿਹਾ ਜਿੰਨੇ ਮਰਜ਼ੀ, ਕੋਈ 20 ਤੋਲੇ ਖਾਂਦਾ, ਕੋਈ 30 ਤੋਲੇ ਖਾਂਦਾ, ਜਿੰਨੀ ਮਰਜ਼ੀ ਫੀਮ ਖਾਂਦਾ ਜੀ, ਆਪਾਂ ਪਹਿਲੇ ਦਿਨ ਤੋਂ ਨਸ਼ਾ ਛੁਡਾਵਾਂਗੇ।
ਬਿਲਕੁਲ। ਅੱਛਾ, ਜਿਵੇਂ ਹਸਪਤਾਲ 'ਚ ਜਾਂਦੇ ਆ ਲੋਕ, ਉੱਥੇ ਦਾਖਲ ਕਰਦੇ, ਤੁਸੀਂ ਵੀ ਕੋਈ ਦਾਖਲ ਵਗੈਰਾ ਕਰਦੇ ਹੋ?
ਨਾ ਨਾ ਜੀ, ਆਪਾਂ ਦਾਖਲ ਨਹੀਂ ਕਰਦੇ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਆਪਣੇ ਕੋਲ ਬੰਦਾ ਉਦੋਂ ਲੈ ਕੇ ਆਓ ਜਦੋਂ ਤੋੜ ਲੱਗੀ ਹੋਈ ਹੈ। ਆਪਾਂ ਪਹਿਲੀ ਡੋਜ਼ ਦੇ ਨਾਲ ਬੰਦੇ ਦੀ ਤੋੜ ਖਤਮ ਕਰਾਂਗੇ ਤੇ ਘਰ ਭੇਜਾਂਗੇ ਦਵਾਈ ਦੇ ਕੇ। ਕੋਈ ਨੁਕਸਾਨ ਨਹੀਂ ਹੈਗਾ ਬਾਈ ਜੀ, 100% ਆਯੁਰਵੈਦਿਕ ਹੈ, ਆਯੂਸ਼ ਤੋਂ ਮਾਨਤਾ ਪ੍ਰਾਪਤ ਹੈ, GMP ਦੀ ਸਟੈਂਪ ਲੱਗੀ ਹੋਈ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਹੈ ਹੀ ਨਹੀਂਗਾ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ baljinder ਸਿੰਘ। ਸੋ ਦੋਸਤੋ, ਵੀਡੀਓ ਬੜੀ ਖਾਸ ਰਹਿਣ ਵਾਲੀ ਆ, ਬੜੇ ਲੋਕਾਂ ਦਾ ਘਰ ਬਚਾ ਸਕਦੀ ਆ ਇਹ ਵੀਡੀਓ, ਸ਼ੇਅਰ ਕਰ ਦਿਓ। ਅੱਜ ਮਿੱਤਰੋ ਧਨੌਲਾ ਦੇ ਵਿੱਚ ਖੜੇ ਆ, ਸੰਦੀਪ ਬਾਈ ਉਹਨਾਂ ਦੇ ਨਾਲ ਮੁਲਾਕਾਤ ਕਰਵਾਉਣ ਲਈ ਪਹੁੰਚੇ ਆ, ਜਿਹੜੇ ਕਿੰਨੇ ਹੀ ਲੋਕਾਂ ਦਾ ਨਸ਼ਾ ਛੁਡਵਾ ਚੁੱਕੇ ਨੇ। ਚਿੱਟਾ ਹੋਵੇ, ਭੁੱਕੀ ਹੋਵੇ, ਅਫੀਮ, ਡੋਡੇ ਜਾਂ ਸ਼ਰਾਬ ਦਾ ਨਸ਼ਾ, ਕੋਈ ਵੀ ਨਸ਼ਾ, ਵੱਡੇ ਤੋਂ ਵੱਡਾ ਨਸ਼ਾ ਪਹਿਲੇ ਦਿਨ ਤੋਂ ਬਿਨਾਂ ਕੋਈ ਤੋੜ ਤਕਲੀਫ ਤੋਂ ਛੁਡਵਾ ਚੁੱਕੇ ਨੇ ਬਾਈ ਹੁਣੀ। ਸੋ ਗੱਲਬਾਤ ਕਰਨ ਦੇ ਲਈ ਪਹੁੰਚੇ ਵੀ ਅਜਿਹੀ ਕੀ ਖਾਸ ਜਿਹੜੀ ਜੜੀ ਬੂਟੀ ਲਈ ਬੈਠੇ ਨੇ ਜਾਂ ਅਜਿਹਾ ਕਿਹੜਾ ਰਾਮਬਾਣ ਇਲਾਜ ਲਈ ਬੈਠੇ ਨੇ ਜਿਹਦੇ ਨਾਲ ਪਹਿਲੇ ਦਿਨ ਤੋਂ ਨਸ਼ਾ ਛੱਡਿਆ ਜਾਂਦਾ। ਸੋ ਗੱਲਬਾਤ ਕਰਦੇ ਆ, ਸੰਦੀਪ ਬਾਈ ਸਾਡੇ ਨਾਲ ਮੌਜੂਦ ਹੋਣਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਬਾਈ ਜੀ ਬਹੁਤ ਵਧੀਆ। ਇਹੋ ਜਿਹਾ ਕੀ ਰਾਮਬਾਣ ਲਈ ਬੈਠੇ ਹੋ ਜਿਹੜਾ ਲੋਕਾਂ ਦਾ ਨਸ਼ਾ ਪਹਿਲੇ ਦਿਨ ਹੀ ਛੁਡਵਾਈ ਜਾਂਦੇ ਹੋ?
ਦੇਖੋ ਬਾਈ ਜੀ, ਅੱਜ ਕੱਲ੍ਹ ਕੋਈ ਆਪਾਂ ਨਵਾਂ ਰਾਮਬਾਣ ਨਹੀਂ ਹੈਗਾ, ਹਜ਼ਾਰਾਂ ਸਾਲ ਪੁਰਾਣਾ ਆਪਣਾ ਬਜ਼ੁਰਗਾਂ ਨਾਲ ਚੱਲ ਰਿਹਾ ਆਯੁਰਵੇਦ ਗ੍ਰੰਥਾਂ ਦੇ ਆਧਾਰਿਤ ਦੇ ਉੱਤੇ ਆਪਾਂ ਇੱਕ ਦਵਾਈ ਤਿਆਰ ਕੀਤੀ ਹੈ ਆਯੁਰਵੈਦਿਕ, ਜਿਹੜੀ ਕਿ ਆਯੂਸ਼ ਤੋਂ ਮਾਨਤਾ ਪ੍ਰਾਪਤ ਹੈਗੀ, ਕੋਈ ਉਹਦਾ ਸਾਈਡ ਇਫੈਕਟ ਨਹੀਂ ਹੈਗਾ।
ਜੀ ਜੀ ਜੀ
ਆਪਾਂ ਇਹ ਗੱਲ ਕਹਿੰਦੇ ਹਾਂ ਕਿ ਤੁਸੀਂ ਬੰਦਾ ਲੈ ਕੇ ਆਓ, ਜਦੋਂ ਵੀ ਬੰਦੇ ਨੂੰ ਪੂਰੀ ਤੋੜ ਲੱਗੀ ਹੋਈ ਹੈ, ਆਪਾਂ ਪਹਿਲੀ ਡੋਜ਼ ਦੇ ਨਾਲ ਜਿਹੜੀ ਉਹਦੀ ਤੋੜ ਖਤਮ ਕਰ ਦਾਂਗੇ।
ਹੂੰ ਜੀ
ਬੇਸ਼ੱਕ ਬੰਦਾ ਜਿੰਨੀ ਮਰਜ਼ੀ ਭੁੱਕੀ ਖਾਂਦਾ, ਫੀਮ ਖਾਂਦਾ, ਡੋਡੇ ਖਾਂਦਾ ਹੈਗਾ, ਸਮੈਕ ਪੀਂਦਾ, ਚਿੱਟਾ ਲਾਉਂਦਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਹੈਗਾ, ਪਹਿਲੇ ਦਿਨ ਤੋਂ ਆਪਾਂ ਉਹਦੀ ਤੋੜ ਖਤਮ ਕਰਾਂਗੇ।
ਜੀ ਹੂੰ ਪਹਿਲੇ ਦਿਨ ਤੋਂ, ਮਤਲਬ ਭਾਵੇਂ ਚਿੱਟਾ ਤੱਕ ਲਾਉਂਦਾ ਉਹ ਵੀ ਬੰਦੇ ਪਹਿਲੇ ਦਿਨ ਹੀ ਠੀਕ ਕਰੋਗੇ ਤੁਸੀਂ?
ਹਾਂਜੀ ਬਿਲਕੁਲ ਜੀ ਬਿਲਕੁਲ, ਪਹਿਲੇ ਦਿਨ ਤੋਂ ਆਪਾਂ ਤੋੜ ਖਤਮ ਕਰਾਂਗੇ।
ਜੀ। ਅੱਛਾ ਬਾਈ, ਕੋਈ ਵੀ ਨਸ਼ਾ ਹੋਵੇ, ਚਿੱਟਾ ਹੋਵੇ, ਭੁੱਕੀ ਹੋਵੇ, ਉਹ ਵੀ ਇੱਥੇ ਪਹਿਲੇ ਦਿਨ 'ਚ ਠੀਕ ਹੋਣਗੇ?
ਹਾਂਜੀ ਹਾਂਜੀ, ਬਿਲਕੁਲ ਬਾਈ ਜੀ ਬਿਲਕੁਲ, ਜਦੋਂ ਮਰਜ਼ੀ ਤੁਸੀਂ ਬੰਦਾ ਲੈ ਕੇ ਆਓ, ਆਪਾਂ ਉਹਦੀ ਕੋਈ ਕਾਉਂਸਲਿੰਗ ਨਹੀਂ ਕਰਨੀ, ਕਿਉਂਕਿ ਕਾਉਂਸਲਿੰਗ ਦੇ ਨਾਲ ਅਗਰ ਕਿਸੇ ਨੇ ਚਿੱਟਾ ਛੱਡਣਾ ਹੋਵੇ, ਕੋਈ ਨਸ਼ਾ ਛੱਡਣਾ ਹੋਵੇ, ਤਾਂ ਬੱਚੇ ਦੇ ਮਾਂ ਪਿਓ, ਉਹਦੇ ਰਿਸ਼ਤੇਦਾਰ, ਚਾਚਾ ਮਾਮਾ ਕਾਉਂਸਲਿੰਗਾਂ ਤਾਂ ਬਥੇਰਾ ਕਰ ਚੁੱਕੇ, ਬਟ ਕਾਉਂਸਲਿੰਗਾਂ ਦੇ ਨਾਲ ਨਸ਼ਾ ਨਹੀਂ ਛੱਡ ਪਾ ਰਿਹਾ ਹੈਗਾ।
ਜੀ। ਹੂੰ ਹੂੰ ਜੀ ਹੂੰ ਜੀ
ਕਿਉਂ ਨਸ਼ਾ ਛੱਡਣ ਦੀ ਕੋਸ਼ਿਸ਼ ਕਰਦਾ, ਉਹਨੂੰ ਤੋੜ ਲੱਗਦੀ ਆ, ਹੱਡ ਪੈਰ ਦੁਖਦੇ ਨੇ, ਅੱਖਾਂ 'ਚੋਂ ਪਾਣੀ ਆਉਂਦਾ, ਬਾਸੀਆਂ ਆਉਂਦੀਆਂ ਨੇ, ਨੱਕ 'ਚੋਂ ਪਾਣੀ ਚੋਂਦਾ ਹੈਗਾ, ਕਿਉਂਕਿ ਉਹਦੇ ਅੰਦਰ ਕੀ ਹੈ, ਇਮਿਊਨਿਟੀ ਦਾ ਬਿਲਕੁਲ ਖਤਮ ਕਰ ਦਿੰਦਾ ਨਸ਼ਾ।
ਜੀ ਜੀ ਜੀ
ਸਿਰਫ ਇੱਕ ਚੱਲਦਾ ਫਿਰਦਾ ਢਾਂਚਾ ਰਹਿ ਜਾਂਦਾ ਬੰਦੇ ਕੋਲ, ਅੰਦਰੋਂ ਬਿਲਕੁਲ ਖੋਖਲਾ ਹੋਇਆ ਹੁੰਦਾ।
ਹੂੰ ਜੀ
ਉਹ ਖੋਖਲਾਪਨ ਦੂਰ ਕਰਨ ਵਾਸਤੇ ਆਪਾਂ ਨੂੰ ਕੁਛ ਇੱਦਾਂ ਦੀ ਚੀਜ਼ ਤਾਂ ਆਪਣੀ ਬੋਡੀ ਨੂੰ ਪਾਵਰਫੁਲ ਚਾਹੀਦੀ ਨਾ, ਜਿਹੜੀ ਉਸ ਚੀਜ਼ ਨੂੰ ਕਵਰ ਕਰ ਲੇ।
ਜੀ
ਤਾਂ ਉਹ ਆਪਾਂ ਆਯੁਰਵੇਦ ਤਰੀਕੇ ਨਾਲ ਜਿਹੜੀ ਤੁਹਾਨੂੰ ਗੱਲ ਦੱਸਿਆ, ਰਿਵਾਈਵ ਡਾਈਟ ਦੇ ਨਾਮ 'ਤੇ ਆਪਾਂ ਇੱਕ ਦਵਾਈ ਤਿਆਰ ਕੀਤੀ ਹੈ ਆਯੁਰਵੈਦਿਕ, ਜਿਹੜਾ ਕਿ ਪਹਿਲੇ ਦਿਨ ਤੋਂ ਆਪਾਂ ਨਸ਼ਾ ਛੱਡਣ ਦੀ ਗਰੰਟੀ ਲੈ ਲੈਂਦੇ ਹੈਗੇ।
ਜੀ। ਪਹਿਲਾ ਦਿਨ, ਪਹਿਲੀ ਡੋਜ਼।
ਪਹਿਲੀ ਡੋਜ਼ ਦੇ ਨਾਲ ਆਪਾਂ ਨਸ਼ਾ ਖਤਮ ਕਰ ਦਿੰਦੇ ਹਾਂ ਜੀ।
ਬਈ ਘਰ ਦੇ ਕਹਿੰਦੇ ਅਸੀਂ ਬੜਾ ਸਮਝਾ ਕੇ ਦੇਖ ਲਾ ਆਪਦੇ ਮੁੰਡੇ ਨੂੰ, ਪਰ ਫੇਰ ਉਹੀ ਇਹੀ ਨਸ਼ੇ ਦੇ ਵਿੱਚ ਪੈ ਜਾਂਦਾ। ਉਹ ਵੀ ਇੱਥੇ ਨਸ਼ਾ ਛੱਡ ਕੇ ਗਏ ਨੇ ਜਵਾਕ।
ਬਿਲਕੁਲ ਜੀ ਬਿਲਕੁਲ, ਆਪਣੇ ਕੋਲ ਪਤਾ ਹੀ ਨਹੀਂ ਕਿੰਨੇ ਕੁੜੀਆਂ ਮੁੰਡੇ, ਠੀਕ ਹੈ, ਵੀ ਜਿਹੜੇ ਕਿ ਕਈ ਕਈ ਸਾਲਾਂ ਤੋਂ ਆਦੀ ਹੋਏ ਸੀ ਨਸ਼ੇ ਦੇ, ਕੋਈ ਕਿਸੇ ਤਰ੍ਹਾਂ ਨਸ਼ਾ ਕਰਦੇ, ਕੋਈ ਕਿਸੇ ਦਾ ਕੋਈ ਘਰ ਦੇ ਵਿੱਚੋਂ ਕੋਈ ਮਾਂ ਦੀਆਂ ਬਾਲੀਆਂ ਵੇਚ ਕੇ ਕਰਦਾ ਸੀਗਾ, ਕੋਈ ਕਿੱਦਾਂ। ਕਿਉਂਕਿ ਹੁਣ ਜਿਹੜੇ ਬੰਦੇ ਨੇ ਇੱਕ ਵਾਰ ਨਸ਼ਾ ਕਰ ਲਿਆ, ਉਹਨੂੰ ਪੈਸੇ ਨਾ ਮਿਲੇ ਤਾਂ ਉਹਨੇ ਆਖਰ ਨੂੰ ਚੋਰੀਆਂ ਚੱਪੇ ਤੇ ਵੀ ਆਉਣਾ।
ਜੀ।
ਸਭ ਤੋਂ ਪਹਿਲਾਂ ਸ਼ੁਰੂਆਤ ਉਹ ਆਪਣੇ ਘਰ ਤੋਂ ਕਰਦਾ, ਜਦੋਂ ਘਰ ਤੋਂ ਖਤਮ ਹੋ ਜਾਂਦਾ ਫਿਰ ਉਹ ਬਾਹਰ ਕਰਨਾ ਸ਼ੁਰੂ ਕਰ ਦਿੰਦਾ।
ਬਿਲਕੁਲ। ਬਿਲਕੁਲ।
ਠੀਕ ਹੈ, ਹੁਣ ਬਹੁਤ ਸਾਰੇ ਲੋਕ ਆਪਣੇ ਕੋਲ ਨਸ਼ਾ ਛੱਡ ਚੁੱਕੇ ਨੇ। ਹਰੇਕ ਬੰਦੇ ਦੀ ਆਪਾਂ ਜਿਹੜੀ ਪ੍ਰਾਈਵੇਸੀ ਆ ਉਹ ਰੱਖਦੇ ਹਾਂ, ਗੁਪਤ ਰੱਖਦੇ ਹਾਂ। ਕਿਉਂ?
ਜੀ।
ਕਿਉਂਕਿ ਹਰ ਇੱਕ ਬੰਦੇ ਦਾ ਅੱਜ ਮਾਰਕੀਟ ਦੇ ਵਿੱਚ ਸਟੇਟਸ ਹੈਗਾ, ਹੈ ਨਾ।
ਜੀ।
ਕੋਈ ਵੀ ਨਹੀਂ ਚਾਹੁੰਦਾ ਹੁੰਦਾ ਵੀ ਹਾਂ ਅਸੀਂ ਨਸ਼ਾ ਛੱਡ ਰਹੇ ਹਾਂ, ਵੀ ਸਾਡਾ ਕਿਸੇ ਨੂੰ ਪਤਾ ਲੱਗੇ ਵੀ ਆਪਾਂ ਨਸ਼ਾ ਕਰਦੇ ਸੀ ਕਿਸੇ ਟਾਈਮ।
ਜੀ।
ਜੀ,
ਅੱਛਾ, ਕਿੰਨੇ ਕੁ ਕੁੜੀਆਂ ਮੁੰਡੇ ਨੇ ਨਸ਼ਾ ਛੁਡਵਾ ਚੁੱਕੇ ਹੋ ਇੱਥੇ?
ਆਪਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਛੁਡਾ ਚੁੱਕੇ ਹਾਂ ਜੀ।
ਜੀ। ਅੱਛਾ ਬਈ, ਜਿਵੇਂ ਨਾ ਕਈ ਰੋਂਦੇ ਕੁਰਲਾਉਂਦੇ ਪਰਿਵਾਰ ਆਉਂਦੇ ਹੋਣਗੇ ਤੁਹਾਡੇ ਕੋਲ, ਹਨਾ, ਉਹ ਤਾਂ ਦੁਆਵਾਂ ਦੇ ਕੇ ਜਾਂਦੇ ਹੋਣੇ ਜਦੋਂ ਮੁੰਡੇ ਦਾ ਨਸ਼ਾ ਛੁਡਵਾ ਦਿੰਦੇ।
ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ। ਸਾਡੇ ਕੋਲ ਲਗਭਗ ਹਰ ਚੌਥੇ ਪੰਜਵੇਂ ਦਿਨ ਕੋਈ ਨਾ ਕੋਈ ਬੰਦਾ ਇੱਦਾਂ ਦਾ ਜ਼ਰੂਰ ਆਉਂਦਾ, ਨਾਲ ਤਾਂ ਹੋਰ ਚਾਰ ਮਰੀਜ਼ ਲੈ ਕੇ ਆਉਂਦਾ ਆਪਣੇ ਰਿਸ਼ਤੇਦਾਰੀ ਚੋਂ, ਨਾਲ ਇੱਕ ਡੱਬਾ ਜ਼ਰੂਰ ਲੈ ਕੇ ਆਉਂਦਾ ਵੀ ਭਾਈ ਤੂੰ ਸਾਡੀ ਜ਼ਿੰਦਗੀ ਦੇ ਵਿੱਚ ਰੱਬ ਦੀ ਤਰ੍ਹਾਂ ਆਇਆ, ਸਾਡੇ ਜਿਹੜਾ ਪੁੱਤ ਨੂੰ, ਠੀਕ ਹੈ, ਸਾਡੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੰਦੇ ਦਾ ਰਿਸ਼ਤੇਦਾਰ ਹੁੰਦਾ ਸੀਗਾ, ਵੀ ਸਾਡਾ ਤੂੰ ਬੰਦੇ ਦਾ ਨਸ਼ਾ ਛੁਡਾਤਾ।
ਜੀ। ਜੀ। ਨਹੀਂ ਬਈ, ਜਿਵੇਂ ਕਹਿੰਦੇ ਆ ਨਾ ਵੀ ਚਿੱਟੇ ਦਾ ਨਸ਼ਾ ਇਹ ਤਾਂ ਛੱਡਿਆ ਹੀ ਨਹੀਂ ਜਾਂਦਾ, ਆਮ ਕਰਕੇ ਸੁਣਨ ਨੂੰ ਮਿਲਦੀਆਂ ਨੇ ਗੱਲਾਂ ਵੀ ਇਹ ਨਹੀਂ ਛੱਡਿਆ ਜਾਂਦਾ, ਪਰ ਸੰਭਵ ਹੈਗਾ ਵੀ ਛੱਡਿਆ ਜਾਊਗਾ?
ਬਿਲਕੁਲ ਵੀਰੇ, ਸੰਭਵ ਹੈਗਾ ਗਾ।
ਹੂੰ।
ਠੀਕ ਹੈ, ਹੁਣ ਕਈ ਤਰੀਕੇ ਦੇ ਨਾਲ ਬੰਦਾ ਨਸ਼ਾ ਛੱਡਣਾ ਸ਼ੁਰੂ ਕਰਦਾ। ਹੁਣ ਕੀ ਹੈ, ਆਪਾਂ ਹਸਪਤਾਲਾਂ ਦੇ ਵਿੱਚ ਜਾਂਦੇ ਹਾਂ ਨਾ, ਹੁਣ ਉੱਥੇ ਕੀ ਹੈ, ਉੱਥੇ ਵੀ ਨਸ਼ਾ ਛਡਾਉਂਦੇ ਨੇ, ਬਟ ਉੱਥੇ ਕੀ ਹੈ, ਉੱਥੇ ਆਪਾਂ ਨੂੰ ਇੱਕ ਨਵੇਂ ਨਸ਼ੇ 'ਤੇ ਲਾ ਦਿੱਤਾ ਜਾਂਦਾ।
ਜੀ। ਹੂੰ ਹੂੰ ਹੂੰ। ਜੀ। ਜੀ।
ਨਵਾਂ ਨਸ਼ਾ ਕੀ, ਹੁਣ ਆਪਾਂ ਦੇਖਦੇ ਹਾਂ ਕਿ ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਆਉਂਦੀ ਹੈ ਜੀ, ਉਹ ਖਾ ਲੈਂਦਾ ਬੰਦਾ, ਬੰਦੇ ਨੂੰ ਨਸ਼ੇ ਦੀ ਤੋੜ ਨਹੀਂ ਲੱਗਦੀ।
ਹੂੰ। ਜੀ।
ਹੁਣ ਉਹ ਤਾਂ ਆਪ ਹੀ ਇੱਕ ਨਸ਼ਾ ਹੈਗਾ।
ਹੂੰ।
ਜਾਂ ਤਾਂ ਹੋਵੇ ਵੀ ਹਾਂ ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ ਕੋਈ ਇੱਕ ਮਰਿਆਦਾ ਹੋਵੇ, ਇੱਕ ਲਿਮਟ ਹੋਵੇ ਵੀ ਆਪਾਂ ਓਨਾ ਟਾਈਮ ਗੋਲੀ ਖਾ ਕੇ ਉਸ ਤੋਂ ਬਾਅਦ ਆਪਾਂ ਨੂੰ ਲੋੜ ਨਾ ਪਵੇ, ਬਟ ਉਹ ਤਾਂ ਆਪਣੀ ਉਮਰ ਭਰ ਲੱਗ ਜਾਂਦੀ ਆ।
ਹੂੰ। ਬਿਲਕੁਲ ਵੀਰੇ।
ਠੀਕ ਹੈ, ਹੁਣ ਆਪਣਾ ਜਿਹੜਾ ਹੈਗਾ ਇਹ ਆਪਣੇ ਕੀ 40 ਤੋਂ ਲੈ ਕੇ 50 52 ਦਿਨ ਦਾ ਕੋਰਸ ਹੈਗਾ, ਬੰਦਾ ਕਰ ਲੈਂਦਾ।
ਹੂੰ।
ਨਾ ਤਾਂ ਉਹਨੂੰ ਆਪਣੀਆਂ ਪੁੜੀਆਂ ਖਾਣ ਦੀ ਲੋੜ ਪੈਂਦੀ ਹੈ, ਆਪਣੀ ਦਵਾਈ ਖਾਣ ਦੀ ਲੋੜ ਪੈਂਦੀ ਹੈ, ਨਾ ਹੀ ਕੋਈ ਨਸ਼ਾ ਲੈਣ ਦੀ ਲੋੜ ਪੈਂਦੀ ਹੈ।
ਜੀ। ਜੀ।
ਹੁਣ ਕਈ ਕਹਿੰਦੇ ਨੇ ਵੀ ਹਾਂ ਭਾਈ ਮੈਂ ਨਸ਼ਾ ਛੱਡਤਾ, ਦਵਾਈ ਚੱਲ ਰਹੀ ਹੈ।
ਹੂੰ।
ਹੁਣ ਦਵਾਈ ਕਿਹੜੀ ਚੱਲ ਰਹੀ ਹੈ?
ਹੂੰ।
ਜੀਭ ਥੱਲੇ ਰੱਖਣ ਲਈ ਗੋਲੀ, ਉਹ ਵੀ ਤਾਂ ਇੱਕ ਨਸ਼ਾ ਹੀ ਹੈ ਜੀ।
ਜੀਭ ਤੇ ਰੱਖਣ ਵਾਲੀ ਗੋਲੀ। ਬਿਲਕੁਲ। ਅੱਛਾ, ਨਹੀਂ ਉਹੀ ਕਹਿੰਦੇ ਵੀ ਸਾਨੂੰ ਜੀਭ ਤੇ ਵਾਲੀ ਰੱਖਣ ਵਾਲੀ ਗੋਲੀ ਜਿਹੜੀ ਇਹ ਵੀ ਨਹੀਂ ਛੱਡ ਹੋ ਰਹੀ, ਉਹ ਵੀ ਛਡਾਈਆਂ ਤੁਸੀਂ?
ਹਾਂਜੀ ਹਾਂਜੀ, ਉਹ ਵੀ ਛਡਾਈਆਂ ਨੇ।
ਹੂੰ।
ਤੁਹਾਨੂੰ ਦੱਸਿਆਗਾ ਪਹਿਲਾਂ, ਮਤਲਬ ਮੰਨ ਲਓ ਸਪੋਜ਼ ਕਰੋ ਇੱਕ ਬੰਦਾ ਆਉਂਦਾ ਹੈਗਾ ਆਪਣੇ ਕੋਲ, ਉਹ ਕਹਿੰਦਾ ਵੀ ਇੱਦਾਂ ਕਰਕੇ ਅਸੀਂ ਆਪਣਾ ਨਸ਼ਾ ਛਡਾਉਣ ਵਾਸਤੇ ਅਸੀਂ ਦਵਾਈ ਸ਼ੁਰੂ ਕੀਤੀ, ਬਟ ਹੁਣ ਉਹ ਦਵਾਈ ਦਾ ਹੀ ਇੰਨਾ ਆਦੀ ਹੋ ਗਿਆ, ਹੁਣ ਜੀਭ ਵਾਲੀ ਗੋਲੀ ਦਾ ਇੰਨਾ ਆਦੀ ਹੋ ਗਿਆ ਕਿ ਉਹ ਤੋਂ ਬਿਨਾਂ ਬੰਦੇ ਤੋਂ ਉੱਠਿਆ ਨਹੀਂ ਜਾਂਦਾ ਹੈਗਾ।
ਜੀ। ਹੂੰ। ਬਿਲਕੁਲ।
ਠੀਕ ਹੈ, ਫਿਰ ਉੱਦਾਂ ਦੇ ਬੰਦੇ ਵੀ ਆਪਾਂ ਠੀਕ ਕੀਤੇ ਆ ਜੀ।
ਜੀ। ਜਿਵੇਂ ਕਹਿੰਦੇ ਪੁਰਾਣੇ ਬਜ਼ੁਰਗ ਹੁੰਦੇ ਨੇ, ਉਹ ਕਹਿੰਦੇ ਬੜੇ ਪੁਰਾਣੇ ਸਮੇਂ ਤੋਂ ਅਫੀਮ ਖਾਂਦੇ ਆ ਰਹੇ ਆ, ਛੱਡ ਨਹੀਂ ਹੁੰਦੀ, ਉਹ ਵੀ ਛਡਾਓਗੇ ਫਿਰ?
ਮੈਂ ਕਿਹਾ ਜਿੰਨੇ ਮਰਜ਼ੀ ਕੋਈ 20 ਤੋਲੇ ਖਾਂਦਾ, ਕੋਈ 30 ਤੋਲੇ ਖਾਂਦਾ, ਜਿੰਨੀ ਮਰਜ਼ੀ ਫੀਮ ਖਾਂਦਾ ਜੀ, ਆਪਾਂ ਪਹਿਲੇ ਦਿਨ ਤੋਂ ਨਸ਼ਾ ਛੁਡਾਵਾਂਗੇ।
ਜੀ। ਬਿਲਕੁਲ। ਅੱਛਾ, ਜਿਵੇਂ ਹਸਪਤਾਲ 'ਚ ਜਾਂਦੇ ਨੇ ਲੋਕ, ਉੱਥੇ ਦਾਖਲ ਕਰਦੇ, ਤੁਸੀਂ ਵੀ ਕੋਈ ਦਾਖਲ ਵਗੈਰਾ ਕਰਦੇ ਹੋ ਫਿਰ?
ਨਾ ਨਾ ਜੀ, ਆਪਾਂ ਦਾਖਲ ਨਹੀਂ ਕਰਦੇ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਆਪਣੇ ਕੋਲ ਬੰਦਾ ਉਦੋਂ ਲੈ ਕੇ ਆਓ ਜਦੋਂ ਤੋੜ ਲੱਗੀ ਹੋਈ ਹੈ, ਆਪਾਂ ਪਹਿਲੀ ਡੋਜ਼ ਦੇ ਨਾਲ ਬੰਦੇ ਦੀ ਤੋੜ ਖਤਮ ਕਰਾਂਗੇ ਤੇ ਘਰ ਭੇਜਾਂਗੇ ਦਵਾਈ ਦੇ ਕੇ।
ਮਤਲਬ ਇੱਥੇ ਆ ਕੇ ਤੁਹਾਡੇ ਭਾਵੇਂ ਦਵਾਈ ਖਵਾਓਗੇ ਤੁਸੀਂ, ਤੋੜ 'ਚ ਆ ਜੇ ਕੋਈ, ਉਸ ਤੋਂ ਬਾਅਦ ਤੋੜ ਨਹੀਂ ਲੱਗੂ ਫਿਰ?
ਹਾਂਜੀ, ਨਹੀਂ, ਤੋੜ ਨਹੀਂ ਲੱਗੂਗੀ ਜੀ, ਬਿਲਕੁਲ ਆਰਾਮ ਨਾਲ ਤੁਰ ਕੇ ਜਾਊਗਾ।
ਆਰਾਮ ਨਾਲ ਤੁਰ ਕੇ ਜਾਊਗਾ।
ਹਾਂ, ਕਈਆਂ ਦਾ ਹੁਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਉਹਨਾਂ ਅੰਦਰ ਇੰਨੀ ਕਮਜ਼ੋਰੀ ਆਉਂਦੀ ਹੈ, ਲੀਵਰ 'ਤੇ ਬਹੁਤ ਜ਼ਿਆਦਾ ਇਫੈਕਟ ਕਰਦਾ ਵੀ ਕਈਆਂ ਦਾ ਲੀਵਰ ਬਹੁਤ ਡੈਮੇਜ ਹੋ ਜਾਂਦਾ, ਤਾਂ ਆਪਾਂ ਨਾਲ ਲੀਵਰ ਦੀ ਦਵਾਈ ਵੀ ਨਾਲ ਦੇ ਕੇ ਤੋਰਦੇ ਹਾਂ
ਜੀ।
ਠੀਕ ਹੈ
ਵੀ ਤਾਂ ਕਿ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ।
ਜੀ। ਅੱਛਾ, ਕਈ ਕਹਿੰਦੇ ਨੇ ਨਾ ਵੀ ਨਸ਼ਾ ਅਸੀਂ ਕੰਮ ਕਰਨ ਲਈ ਕਰਦੇ ਹਾਂ, ਸਾਤੋਂ ਉਹ ਤੋਂ ਬਿਨਾਂ ਕੰਮ ਨਹੀਂ ਹੁੰਦਾ, ਫਿਰ ਕੰਮ ਵੀ ਕਰ ਪਾਊਗਾ ਕਿ ਨਹੀਂ?
ਬਿਲਕੁਲ ਬਾਈ ਜੀ, ਬਲਕਿ ਆਪਾਂ ਨਾ ਇੱਕ ਨਿੱਕੀ ਜਿਹੀ ਗੱਲ ਹੋਰ ਕਰ ਲੈਂਦੇ ਹਾਂ, ਬੰਦਾ ਨਸ਼ੇ 'ਤੇ ਲੱਗਦਾ ਕਿਵੇਂ ਆ, ਠੀਕ ਹੈ।
ਜੀ।
ਹੁਣ ਕਈ ਵਾਰ ਕੀ ਹੁੰਦਾ ਗਾ, ਮੰਨ ਲਓ ਕੋਈ ਬੰਦਾ ਆਪਣਾ ਯਾਰ ਮਿੱਤਰ ਹੀ ਹੈ ਨਾ, ਆਪਾਂ ਨੂੰ ਨਸ਼ੇ ਕਰਦਾ, ਆਪਾਂ ਕਹਿੰਦੇ ਵੀ ਹਾਂ ਚੱਲ ਯਾਰ ਮਾੜਾ ਜਿਹਾ ਲਾ ਲੈ, ਆਪਾਂ ਸ਼ੌਂਕੀਆ ਤੌਰ 'ਤੇ ਸ਼ੁਰੂ ਕਰਦੇ ਹਾਂ।
ਜੀ।
ਹੁਣ ਮੰਨ ਲਓ ਸਪੋਜ਼ ਕਰੋ, ਹੁਣ ਮੁੰਡੇ ਨਵੇਂ ਨਵੇਂ ਫੀਮ ਖਾਣੀ ਸ਼ੁਰੂ ਕਰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਕੀ ਹੈ ਕਿ ਹਾਂ ਇੱਕ ਫਿਜ਼ੀਕਲੀ ਇੰਟੀਮੇਟ ਹੋਣ ਵਾਸਤੇ, ਇੱਕ ਟਾਈਮਿੰਗ ਵਾਸਤੇ ਆਪਾਂ ਫੀਮ ਖਾ ਲੈਂਦੇ ਹਾਂ, ਬਟ ਉੱਥੋਂ ਟਾਈਮਿੰਗ ਨੂੰ ਫੀਮ ਤੋਂ ਖਾਂਦਾ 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 ਉਹ ਬੰਦਾ ਇੱਕ ਆਦੀ ਹੋ ਜਾਂਦਾ ਹੈਗਾ, ਠੀਕ ਹੈ।
ਜੀ। ਹੂੰ। ਜੀ।
ਫਿਰ ਉਹਨੂੰ ਛੱਡਣਾ ਬਹੁਤ ਔਖਾ ਲੱਗਦਾ, ਛੱਡਣਾ ਚਾਹੁੰਦਾ ਹੁੰਦਾ ਹੈਗਾ, ਬਟ ਉਹਨੂੰ ਤੋੜ ਹੀ ਇੰਨੀ ਲੱਗਦੀ ਆ, ਮਰਨ ਵਾਲਾ ਹੋ ਜਾਂਦਾ ਹੈਗਾ, ਤਾਂ ਕਰਕੇ ਉਹਨੂੰ ਖਾਣੀ ਹੀ ਪੈਂਦੀ ਆ।
ਜੀ। ਹੂੰ ਹੂੰ। ਜੀ।
ਅਤੇ ਆਪਣੇ ਕੋਲ ਆਵੇ, ਠੀਕ ਹੈ, ਆਪਾਂ ਇੱਦਾਂ ਦੀਆਂ ਸਾਰੀਆਂ ਪ੍ਰੋਬਲਮਾਂ ਬੰਦੇ ਦੀਆਂ ਪਹਿਲੇ ਦਿਨ ਤੋਂ ਠੀਕ ਕਰਕੇ ਭੇਜਾਂਗੇ।
ਹੂੰ। ਜੀ, ਮੰਨ ਲਓ ਆਪਣੇ ਕਈ ਲੋਕ ਆਪਣੇ ਵੀਡੀਓ ਦੇਖ ਰਹੇ ਨੇ, ਉਹ ਸੋਚਦੇ ਹੋਣੇ ਵੀ ਯਾਰ ਮੈਂ ਨਸ਼ਾ ਛੱਡਣਾ ਚਾਹੁੰਦਾ, ਵੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਹਨਾ, ਉਹ ਵੀ ਸਾਰਾ ਤਰੀਕਾ ਗੁਪਤ ਰੱਖਿਆ ਜਾਊਗਾ ਫਿਰ ਉਹ?
ਹਾਂਜੀ ਹਾਂਜੀ ਬਿਲਕੁਲ, ਕੋਈ ਵੀ ਬੰਦਾ ਫੋਨ ਕਰਦਾ ਉਹਨਾਂ ਦੀ ਸਾਰਾ ਡਾਟਾ ਗੁਪਤ ਰੱਖਿਆ ਜਾਊਗਾ, ਕਿਸੇ ਤਰ੍ਹਾਂ ਦਾ ਕਿਤੇ ਸ਼ੋਅ ਨਹੀਂ ਹੋਊਗਾ ਉਹਨਾਂ ਦਾ ਜੀ।
ਜੀ। ਜੀ। ਅੱਛਾ ਬਈ, ਫਿਰ ਹੁਣ ਤੁਸੀਂ ਖੁਦ ਅੱਖੀਂ ਰਿਜ਼ਲਟ ਦੇਖਦੇ ਹੋਵੋਗੇ, ਇੱਥੇ ਬੈਠੇ ਹੋ ਲੋਕ ਦੱਸ ਕੇ ਜਾਂਦੇ ਹੋਣਗੇ।
ਰਿਜ਼ਲਟ ਬਾਈ ਜੀ ਤੁਹਾਨੂੰ ਮੈਂ ਦੱਸ ਕੇ ਹਟਿਆ, ਆਪਣੇ ਕੋਲ ਡੱਬੇ ਲੈ ਕੇ ਆਉਂਦੇ ਨੇ ਰੋਜ਼ ਨਾ ਕੋਈ ਨਾ ਕੋਈ, ਠੀਕ ਹੈ।
ਜੀ। ਜੀ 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 ਜੀ।
ਸਭ ਤੋਂ ਵੱਡੀ ਗੱਲ ਕਿ ਆਪਾਂ ਨੂੰ ਅੰਦਰਲੀ ਆਤਮਾ ਬਹੁਤ ਖੁਸ਼ ਹੁੰਦੀ ਹੈ ਜਦੋਂ ਕੋਈ ਬੰਦਾ ਆ ਕੇ ਦੁਆ ਦੇ ਕੇ ਜਾਂਦਾ, ਠੀਕ ਹੈ।
ਬਿਲਕੁਲ।
ਅੱਜ ਦੇ ਟਾਈਮ ਦੇ ਵਿੱਚ ਬਦਦੁਆ ਹਰ ਕੋਈ ਦੇ ਦਿੰਦਾ, ਬਟ ਜਿਹੜੀ ਕਿਸੇ ਮੂੰਹੋਂ ਨਾ ਦੁਆ ਨਿਕਲਣੀ ਹੈ ਬਾਈ ਜੀ, ਉਹਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ, ਅਤੇ ਆਪਾਂ ਉਹ ਦੁਆਵਾਂ ਖੱਟ ਰਹੇ ਹਾਂ।
ਜੀ। ਹੂੰ। ਜੀ ਜੀ ਜੀ। ਜੀ, ਕੋਈ ਨੁਕਸਾਨ ਵਗੈਰਾ ਸਰੀਰ ਨੂੰ?
ਕੋਈ ਨੁਕਸਾਨ ਨਹੀਂ ਹੈਗਾ ਬਾਈ ਜੀ, 100% ਆਯੁਰਵੈਦਿਕ ਹੈ, ਆਯੂਸ਼ ਤੋਂ ਮਾਨਤਾ ਪ੍ਰਾਪਤ ਹੈ, GMP ਦੀ ਸਟੈਂਪ ਲੱਗੀ ਹੋਈ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਹੈ ਹੀ ਨਹੀਂਗਾ।
ਜੀ। ਜੀ ਜੀ ਜੀ। ਅੱਛਾ, ਜੇ ਮਿਲਣਾ ਹੋਵੇ ਫਿਰ ਕਿੱਥੇ ਪਹੁੰਚਣਗੇ ਉਹ?
ਮਿਲਣਾ ਬਾਈ ਜੀ ਆਪਾਂ ਧਨੌਲੇ ਹਾਂ, ਧਨੌਲੇ ਪ੍ਰੈਜ਼ੀਡੈਂਟ ਮਾਰਕੀਟ ਪੈਂਦੀ ਹੈ, MS ਵੈਲਰਾਈਟ ਦੇ ਨਾਮ ਤੋਂ ਆਪਣਾ ਆਫਿਸ ਹੈਗਾ ਕਿ ਇੱਥੇ ਆਓ, ਵਿਜ਼ਿਟ ਕਰੋ ਜਦੋਂ ਮਰਜ਼ੀ।
ਜੀ।
ਜਿਹੜੇ ਦੂਰ ਬਦੇਰ ਵੀ ਬੈਠੇ ਨੇਗੇ, ਠੀਕ ਹੈ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਬੈਠੇ ਨੇ, ਤਾਂ ਆਪਾਂ ਕੋਰੀਅਰ ਵੀ ਭੇਜ ਦਿਆਂਗੇ।
ਜੀ। ਹੂੰ ਹੂੰ। ਮਤਲਬ ਫੋਨ 'ਤੇ ਗੱਲ ਕਰ ਲੈਣ ਤੁਹਾਡੇ।
ਫੋਨ 'ਤੇ ਗੱਲ ਕਰਕੇ ਆਪਾਂ ਕੋਰੀਅਰ ਭੇਜ ਦਿੰਦੇ ਹਾਂ। ਪੰਜਾਬ ਦੇ ਵਿੱਚ ਕੋਰੀਅਰ ਦਾ ਖਰਚਾ ਕੋਈ ਨਹੀਂ ਹੈਗਾ, ਪੂਰੇ ਇੰਡੀਆ ਦੇ ਵਿੱਚ ਕੋਈ ਕੋਰੀਅਰ ਦਾ ਖਰਚਾ ਨਹੀਂ ਹੈਗਾ, ਸਿਰਫ ਆਪਣਾ ਐਡਰੈਸ ਦਿਓ, ਜਦੋਂ ਦਵਾਈ ਘਰ ਪਹੁੰਚ ਗਈ ਉਦੋਂ ਪੈਸੇ ਦੇਣੇ।
ਜੀ। ਜੀ।
ਜੇ ਤੁਸੀਂ ਅਦਰ ਕੰਟਰੀ ਦੇ ਵਿੱਚ ਮੰਗਵਾਉਣੇ ਆ ਤਾਂ ਉੱਥੇ ਵੇਟ ਦੇ ਹਿਸਾਬ ਦੇ ਨਾਲ ਕੋਰੀਅਰ ਦਾ ਖਰਚਾ ਲੱਗਦਾ ਜੀ।
ਜੀ, ਮਤਲਬ ਫੋਨ ਦੇ ਉੱਤੇ ਸਲਾਹ ਜਿਹੜੀ ਬਿਲਕੁਲ ਫ੍ਰੀ ਦਿੱਤੀ ਜਾਊਗੀ ਗੱਲਬਾਤ ਕਰ।
ਬਿਲਕੁਲ ਬਿਲਕੁਲ ਫ੍ਰੀ ਸਲਾਹ ਦਿੱਤੀ ਜਾਊਗੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਵੀ ਨਸ਼ਾ ਕਰਦੇ ਹੋ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਾਡੇ ਤੋਂ ਦਵਾਈ ਲਓ, ਜੇ ਕੋਈ ਗੱਲਬਾਤ ਕਰਨੀ ਹੈ ਤਾਂ ਤੁਸੀਂ ਸਾਡੇ ਤੋਂ ਫੋਨ ਕਰਕੇ ਸਲਾਹ ਕਰ ਸਕਦੇ ਹੋ ਵੀ ਕੀ ਨਸ਼ਾ ਕਰਦੇ ਹੋ ਤੁਸੀਂ।
ਹੂੰ। ਜੀ। ਜੀ। ਸੋ ਬਿਲਕੁਲ ਦੋਸਤੋ, ਬਾਈ ਹੁਣੀ ਨਾ ਕਿੰਨੇ ਹੀ ਲੋਕਾਂ ਦਾ ਨਸ਼ਾ ਛੁਡਵਾ ਚੁੱਕੇ ਨੇਗੇ, ਭਾਵੇਂ ਚਿੱਟਾ ਹੋਵੇ, ਅਫੀਮ ਹੋਵੇ, ਭੁੱਕੀ ਹੋਵੇ, ਤੁਹਾਨੂੰ ਤੋੜ ਲੱਗਿਆ ਤੁਸੀਂ ਤੋੜ ਦੇ ਵਿੱਚ ਇੱਥੇ ਆ ਜਾਓ, ਪਹਿਲੇ ਦਿਨ ਹੀ ਤੁਹਾਨੂੰ ਪਹਿਲੀ ਡੋਜ਼ ਤੋਂ ਜਿਹੜਾ ਨਸ਼ਾ ਛੁਡਵਾ ਕੇ ਭੇਜਿਆ ਜਾਊਗਾ। ਚਿੱਟਾ, ਅਫੀਮ, ਭੁੱਕੀ, ਸ਼ਰਾਬ, ਡੋਡੇ, ਕੋਈ ਵੀ ਵੱਡੇ ਤੋਂ ਵੱਡਾ ਨਸ਼ਾ ਹਰ ਇੱਕ ਦਿਨ ਪਹਿਲੇ ਤੇ ਪਹਿਲੀ ਡੋਜ਼ ਤੋਂ ਤੇ ਪਹਿਲੇ ਦਿਨ ਤੋਂ ਛੁਡਵਾਇਆ ਜਾਊਗਾ। ਸੋ ਬਿਲਕੁਲ ਦੋਸਤੋ, ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਸ਼ੇਅਰ ਉਹਨਾਂ ਲੋਕਾਂ ਤੱਕ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਨੇ ਜਾਂ ਪਰਿਵਾਰਾਂ ਦੇ ਪਰਿਵਾਰ ਜਿਹੜੇ ਉੱਜੜ ਚੁੱਕੇ ਨੇਗੇ, ਕਿ ਆਪਾਂ ਰੋਜ਼ ਦੇਖਦੇ ਵੀ ਕਿੰਨੇ ਹੀ ਘਰ ਨਸ਼ੇ ਨੇ ਖਰਾਬ ਕਰਤੇ। ਤੁਸੀਂ ਬਚਾਉਣੇ ਆ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਨੰਬਰ ਵੀ ਸਕਰੀਨ ਉੱਪਰ ਦਿੱਤੇ ਹੋਏ ਨੇ, ਬਾਈ ਉਹਨਾਂ ਨਾਲ ਕਾਲ ਕਰ ਸਕਦੇ ਹੋ। ਬਾਈ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਆਖਰ ਦੇ ਉੱਤੇ?
ਆਖਰ ਦੇ ਉੱਤੇ ਬਾਈ ਜੀ ਮੈਂ ਇਹੀ ਕਹੂੰਗਾ, ਨਸ਼ੇ ਛੱਡੋ, ਠੀਕ ਹੈ, ਕੋਹੜ ਨੂੰ ਵੱਢੋ, ਆਪਣੀ ਜਿਹੜੀ ਜ਼ਿੰਦਗੀ ਬਣੀ ਹੈ ਇਹਨੂੰ ਇੱਕ ਸਹੀ ਕੰਮ ਤੇ ਲਾਓ, ਆਪਣੇ ਮਾਂ ਪਿਓ ਨੂੰ ਸੁੱਖ ਦਿਓ। ਠੀਕ ਹੈ, ਨਸ਼ੇ ਕਰਕੇ ਨਾ ਆਪ ਦੁਖੀ ਹੋ, ਨਾ ਹੀ ਮਾਪਿਆਂ ਨੂੰ ਦੁਖੀ ਕਰੋ।
ਜੀ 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 ਸੋ ਬਿਲਕੁਲ ਦੋਸਤੋ, ਘਰ ਬੈਠੇ ਬੈਠੇ ਤੁਸੀਂ ਹੁਣ ਨਸ਼ਾ ਛੱਡ ਸਕਦੇ ਹੋ ਬਿਨਾਂ ਕੋਈ ਦਾਖਲ ਹੋਏ, ਬਿਨਾਂ ਕੋਈ ਤੋੜ ਤਕਲੀਫ ਤੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਜੁੜੇ ਰਹੋ Love Punjab channel ਦੇ ਨਾਲ। ਕੈਮਰਾ ਪਰਸਨ ਗੁਰਦੇਵ ਦੇ ਨਾਲ, ਧੰਨਵਾਦ।